ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
ਅਦਾਲਤ ਨੇ ਰਾਸ਼ਟਰਪਤੀ ਟਰੰਪ ਦਾ ਕੀਤਾ ਸਮਰਥਨ। ਅਦਾਲਤ ਨੇ H-1B fees ਨੂੰ ਦਿੱਤਾ ਕਾਨੂੰਨੀ ਕਰਾਰ। ਕਾਰੋਬਾਰੀ ਸਮੂਹਾਂ ਨੇ ਇਸ ਕਦਮ ਨੂੰ ਅਦਾਲਤ ਵਿੱਚ ਦਿੱਤੀ ਚੁਣੌਤੀ। ਅਮਰੀਕੀ ਸਰਹੱਦੀ ਗਸ਼ਤ ਏਜੰਟਾਂ ਦੀ ਵੱਡੀ ਕਾਰਵਾਈ, 30 ਭਾਰਤੀ ਨਾਗਰਿਕਾਂ ਨੂੰ ਕੀਤਾ ਗ੍ਰਿਫਤਾਰ। ਵਪਾਰਕ ਡਰਾਈਵਿੰਗ ਲਾਇਸੈਂਸਾਂ ਦੇ ਨਾਲ ਚਲਾਉਂਦੇ ਸੀ ਸੈਮੀ ਟਰੱਕ। ਐਮਾਜ਼ੋਨ ਦਾ ਵੱਡਾ ਐਲਾਨ। ਐਮਾਜ਼ੋਨ ਨੇ ਆਪਣੀ ਰੁਜ਼ਗਾਰ ਨੀਤੀ ਵਿੱਚ ਕੀਤੀ ਸੋਧ। ਉੱਤਰੀ ਕੋਰੀਆਈ ਐਮਾਜ਼ੋਨ ਉੱਤੇ ਨੌਕਰੀਆਂ ਦੇ ਲਈ ਨਹੀਂ ਦੇ ਸਕਦਾ ਅਰਜ਼ੀ।
ਹੁਣ ਖਬਰਾਂ ਵਿਸਥਾਰ ਦੇ ਨਾਲ।
ਬਲੂਮਬਰਗ ਦੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਨਵੀਆਂ H-1B visa ਅਰਜ਼ੀਆਂ ਉੱਤੇ $1 ਲੱਖ ਦੀ ਫੀਸ ਦੇ ਨਾਲ ਅੱਗੇ ਵਧਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਫੈਸਲਾ ਬਹੁਤ ਸਾਰੀਆਂ ਅਮਰੀਕੀ ਟੈਕਨੋਲੋਜੀ ਕੰਪਨੀਆਂ ਦੇ ਲਈ ਇੱਕ ਵੱਡਾ ਝਟਕਾ ਹੈ, ਜੋ ਦੂਜੇ ਦੇਸ਼ਾਂ ਦੇ ਹੁਨਰਮੰਦ ਕਾਮਿਆਂ ਉੱਤੇ ਨਿਰਭਰ ਕਰਦੀਆਂ ਨੇ। US chamber of commerce ਨੇ ਕਿਹਾ ਕਿ ਉਹਨਾਂ ਨੇ $1 ਲੱਖ ਦੀ H-1B visa fees ਦੇ ਨਾਲ ਲੜਨਾ ਬੰਦ ਨਹੀਂ ਕੀਤਾ ਅਤੇ ਅਦਾਲਤ ਦੇ ਵੱਲੋਂ ਟਰੰਪ ਪ੍ਰਸ਼ਾਸਨ ਦਾ ਸਮਰਥਨ ਕਰਨ ਤੋਂ ਬਾਅਦ ਅਪੀਲ ਉੱਤੇ ਵਿਚਾਰ ਕਰ ਰਿਹਾ ਹੈ। ਅਮਰੀਕੀ ਜ਼ਿਲ੍ਹਾ ਜੱਜ ਬੈਰਿਲ ਹਾਵੇਲ ਨੇ ਮੰਗਲਵਾਰ ਨੂੰ ਫੈਸਲਾ ਸੁਣਾਇਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪ੍ਰਸਿੱਧ H-1B visa ਦੀ ਕੀਮਤ ਵਧਾ ਕੇ ਕਾਨੂੰਨ ਦੇ ਅੰਦਰ ਕੰਮ ਕੀਤਾ ਹੈ। ਜੱਜ ਨੇ ਕਿਹਾ, ਪ੍ਰਸ਼ਾਸਨ ਦੇ ਕੋਲ ਇਹ ਬਦਲਾਅ ਕਰਨ ਦਾ ਕਾਨੂੰਨੀ ਅਧਿਕਾਰ ਹੈ। ਇੱਕ ਰਿਪੋਰਟ ਦੇ ਅਨੁਸਾਰ ਐਲਾਨਨਾਮੇ ਦੀ ਕਾਨੂੰਨੀਤਾ ਅਤੇ ਇਸ ਦਾ ਲਾਗੂ ਕਰਨ ਕਾਂਗਰਸ ਦੇ ਕਾਨੂੰਨ ਦੇ ਸਿੱਧੇ ਪਾਠ ਉੱਤੇ ਨਿਰਭਰ ਕਰਦਾ ਹੈ, ਜੋ ਰਾਸ਼ਟਰਪਤੀ ਨੂੰ ਪ੍ਰਵਾਸੀਆਂ ਤੇ ਗੈਰ ਪ੍ਰਵਾਸੀਆਂ ਦੇ ਲਈ ਸੰਯੁਕਤ ਰਾਜ ਦੇ ਵਿੱਚ ਦਾਖਲੇ ਨੂੰ ਨਿਯਮਤ ਕਰਨ ਦਾ ਵਿਆਪਕ ਅਧਿਕਾਰ ਦਿੰਦਾ ਹੈ। ਇਸ ਦੇ ਨਾਲ ਹੀ ਹਾਵੇਲ ਨੇ ਇੱਕ ਰਾਏ ਦਿੰਦੇ ਹੋਏ ਇਸ ਫੈਸਲੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਉਸ ਦੇ ਵਿੱਚ ਦੱਸਿਆ ਕਿ US chamber of commerce ਦੇ ਕਾਰਜਕਾਰੀ ਉਪ ਪ੍ਰਧਾਨ ਅਤੇ ਮੁੱਖ ਵਕੀਲ ਡੈਰਿਲ ਜੋਸਫਨ ਨੇ ਕਿਹਾ ਹੈ ਕਿ ਇਹ ਫੀਸ ਬਹੁਤ ਸਾਰੇ ਮਾਲਕਾਂ ਦੇ ਲਈ H-1B visa ਦੀ ਪਹੁੰਚ ਤੋਂ ਬਾਹਰ ਕਰ ਦੇਵੇਗੀ। $1 ਲੱਖ ਦੀ ਫੀਸ H-1B visa ਕਾਰੋਬਾਰ ਦੇ ਲਈ ਬਹੁਤ ਜ਼ਿਆਦਾ ਮਹਿੰਗਾ ਬਣਾ ਦਿੰਦੀ ਹੈ, ਖਾਸ ਕਰਕੇ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰ ਜੋ ਇਸ ਨੂੰ ਸਭ ਤੋਂ ਘੱਟ ਬਰਦਾਸ਼ਤ ਕਰ ਸਕਦੇ ਨੇ। ਜੋਸਫਨ ਨੇ ਅੱਗੇ ਕਿਹਾ ਕਿ ਅਸੀਂ ਅਦਾਲਤ ਦੇ ਫੈਸਲੇ ਤੋਂ ਨਿਰਾਸ਼ ਹਾਂ ਅਤੇ ਯਕੀਨੀ ਬਣਾਉਣ ਦੇ ਲਈ ਹੋਰ ਕਾਨੂੰਨੀ ਵਿਕਲਪਾਂ ਤੇ ਵਿਚਾਰ ਕਰ ਰਹੇ ਹਾਂ ਕਿ H-1B visa programme Congress ਦੇ ਇਰਾਦੇ ਅਨੁਸਾਰ ਕੰਮ ਕਰ ਸਕੇ, ਤਾਂ ਜੋ ਹਰ ਆਕਾਰ ਦੇ ਅਮਰੀਕੀ ਕਾਰੋਬਾਰੀ ਨੂੰ ਆਪਣੇ ਕਾਰਜਾਂ ਨੂੰ ਵਧਾਉਣ ਦੇ ਲਈ ਲੋੜੀਂਦੀ ਵਿਸ਼ਵਵਿਆਪੀ ਪ੍ਰਤਿਭਾ ਤੱਕ ਪਹੁੰਚ ਮਿਲ ਸਕੇ। ਇਹ ਫੈਸਲਾ ਟਰੰਪ ਪ੍ਰਸ਼ਾਸਨ ਦੇ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਅਤੇ ਕੰਪਨੀਆਂ ਨੂੰ ਸੰਯੁਕਤ ਰਾਜ ਅਮਰੀਕਾ ਦੇ ਅੰਦਰੋਂ ਹੋਰ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਉਤਸ਼ਾਹਿਤ ਕਰਨ ਦੇ ਯਤਨਾਂ ਦਾ ਸਮਰਥਨ ਕਰਦਾ ਹੈ।
ਵੀਜ਼ਾ ਨੂੰ ਬਹੁਤ ਮਹਿੰਗਾ ਬਣਾ ਕੇ ਸਰਕਾਰ ਵਿਦੇਸ਼ੀ ਕਾਮਿਆਂ ਦੀ ਮੰਗ ਨੂੰ ਘਟਾਉਣ ਦੀ ਉਮੀਦ ਕਰਦੀ ਹੈ। ਟਰੰਪ ਨੇ 19 ਸਤੰਬਰ ਨੂੰ ਘੋਸ਼ਣਾ ਰਾਹੀਂ ਫੀਸ ਦੀ ਸ਼ੁਰੂਆਤ ਕੀਤੀ, ਇੱਕ ਅਜਿਹਾ ਕਦਮ ਜਿਸ ਨੇ ਬਹੁਤ ਸਾਰੇ ਕਾਰੋਬਾਰਾਂ ਨੂੰ ਹੈਰਾਨ ਕਰ ਦਿੱਤਾ। ਕੰਪਨੀਆਂ ਨੇ ਕਿਹਾ ਕਿ ਅਚਾਨਕ ਲਾਗਤ ਵਾਧੇ ਨੇ ਮਹੱਤਵਪੂਰਨ ਭੂਮਿਕਾਵਾਂ ਦੇ ਲਈ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨਾ ਮੁਸ਼ਕਲ ਅਤੇ ਕੁਝ ਮਾਮਲਿਆਂ ਦੇ ਵਿੱਚ ਅਸੰਭਵ ਬਣਾ ਦਿੱਤਾ ਹੈ। ਇਹ ਫੈਸਲਾ ਅਮਰੀਕੀ ਤਕਨੀਕੀ ਫਰਮਾਂ ਦੇ ਲਈ ਇੱਕ ਝਟਕਾ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਹੁਨਰਮੰਦ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ H-1B visa ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦੀਆਂ ਨੇ। US chamber of commerce, ਜਿਸ ਨੇ ਫੀਸ ਵਾਧੇ ਨੂੰ ਰੋਕਣ ਦੇ ਲਈ ਮੁਕੱਦਮਾ ਦਾਇਰ ਕੀਤਾ ਸੀ, ਇਸ ਸੋਧ ਦੇ ਵਿੱਚ ਹਾਰ ਗਿਆ, ਜਦੋਂ ਕਿ ਜੱਜ ਨੇ ਫੀਸ ਦੇ ਵਾਧੇ ਨੂੰ ਅੱਗੇ ਵਧਣ ਦੀ ਇਜਾਜ਼ਤ ਦੇ ਦਿੱਤੀ ਹੈ। ਚੈਂਬਰ ਆਫ ਕਾਮਰਸ ਕੋਲ ਹਜੇ ਵੀ ਇਸ ਫੈਸਲੇ ਦੇ ਵਿਰੁੱਧ ਅਪੀਲ ਕਰਨ ਦਾ ਵਿਕਲਪ ਹੈ, ਭਾਵ ਮੁੱਦਾ ਅਦਾਲਤ ਵਿੱਚ ਵਾਪਸ ਆ ਸਕਦਾ ਹੈ। ਇਸ ਤੋਂ ਪਹਿਲਾਂ US chamber of commerce ਇਸ ਮਾਮਲੇ ਨੂੰ ਡਿਸਟ੍ਰਿਕਟ ਆਫ ਕੋਲੰਬੀਆ ਦੇ ਲਈ US district court ਦੇ ਵਿੱਚ ਲੈ ਗਿਆ, ਇਹ ਦਲੀਲ ਦਿੰਦੇ ਹੋਏ ਕਿ ਫੀਸ ਸੰਘੀ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਕਰਦੀ ਹੈ ਅਤੇ ਰਾਸ਼ਟਰਪਤੀ ਸ਼ਕਤੀ ਦੀਆਂ ਸੀਮਾਵਾਂ ਨੂੰ ਪਾਰ ਕਰਦੀ ਹੈ। ਐਸੋਸੀਏਸ਼ਨ ਆਫ ਅਮਰੀਕਨ ਯੂਨੀਵਰਸਿਟੀਜ਼ ਚੁਣੌਤੀ ਦੇ ਵਿੱਚ ਸ਼ਾਮਲ ਹੋਈ। ਉਹਨਾਂ ਨੇ ਸਾਂਝੇ ਤੌਰ ਉੱਤੇ ਅਦਾਲਤ ਨੂੰ ਫੀਸ ਲਾਗੂ ਹੋਣ ਤੇ ਰੋਕਣ ਦੇ ਲਈ ਕਿਹਾ। ਉਹਨਾਂ ਲਿਖਿਆ ਕਿ ਇਹ ਐਲਾਨ ਕਾਨੂੰਨ ਦੇ ਸਪਸ਼ਟ ਪਾਠ ਤੋਂ ਬਾਅਦ ਹੈ, ਜੋ ਰਾਸ਼ਟਰਪਤੀ ਨੂੰ ਪ੍ਰਵਾਸੀਆਂ ਅਤੇ ਗੈਰ ਪ੍ਰਵਾਸੀ ਦੋਵਾਂ ਦੇ ਲਈ ਅਮਰੀਕਾ ਵਿੱਚ ਦਾਖਲੇ ਨੂੰ ਨਿਯੰਤਰਿਤ ਕਰਨ ਦਾ ਵਿਆਪਕ ਅਧਿਕਾਰ ਦਿੰਦਾ ਹੈ। ਚੈਂਬਰ ਦਾ ਮੁਕੱਦਮਾ $1 ਲੱਖ ਫੀਸ ਦੇ ਵਿਰੁੱਧ ਦਾਇਰ ਕਈ ਕਾਨੂੰਨੀ ਚੁਣੌਤੀਆਂ ਵਿੱਚੋਂ ਇੱਕ ਹੈ। ਤਾਜ਼ਾ ਮਾਮਲੇ ਵਿੱਚ ਕੈਲੀਫੋਰਨੀਆ ਅਤੇ ਮੈਸੇਚੂਸੈਟਸ ਦੀ ਅਗਵਾਈ ਦੇ ਵਿੱਚ ਅਮਰੀਕੀ ਰਾਜਾਂ ਦੇ ਇੱਕ ਸਮੂਹ ਨੇ ਵੀ ਇਸ ਚਾਰਜ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਅਦਾਲਤ ਵਿੱਚ ਪਹੁੰਚ ਕੀਤੀ ਹੈ। ਆਪਣੇ ਮਾਮਲੇ ਦੇ ਵਿੱਚ ਚੈਂਬਰ ਨੇ ਕਿਹਾ ਕਿ ਇਮੀਗ੍ਰੇਸ਼ਨ ਅਤੇ ਰਾਸ਼ਟਰੀਅਤਾ ਐਕਟ ਸਿਰਫ ਉਹਨਾਂ ਵੀਜ਼ਾ ਫੀਸਾਂ ਦੀ ਆਗਿਆ ਦਿੰਦਾ ਹੈ ਜੋ ਵੀਜ਼ਾ ਪ੍ਰਣਾਲੀ ਨੂੰ ਚਲਾਉਣ ਦੀ ਲਾਗਤ ਨੂੰ ਕਵਰ ਕਰਦੀਆਂ ਨੇ। ਇਸ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਕੋਈ ਵੀ ਨਈ ਫੀਸ ਇੱਕ ਜਨਤਕ ਨਿਯਮ ਨਿਰਮਾਣ ਪ੍ਰਕਿਰਿਆ ਵਿੱਚੋਂ ਲੰਘਣੀ ਚਾਹੀਦੀ ਹੈ, ਜਿੱਥੇ ਲੋਕ ਅਤੇ ਕਾਰੋਬਾਰ ਲਾਗੂ ਹੋਣ ਤੋਂ ਪਹਿਲਾਂ ਟਿੱਪਣੀ ਕਰ ਸਕਦੇ ਨੇ। ਚੈਂਬਰ ਦੀ ਨੁਮਾਇੰਦਗੀ US chamber litigation centre ਅਤੇ law firm McDermott Will and Schultz ਕਰ ਰਹੇ ਨੇ। ਅਮਰੀਕੀ ਸਰਕਾਰ ਦੀ ਨੁਮਾਇੰਦਗੀ ਨਿਆਂ ਵਿਭਾਗ ਕਰ ਰਿਹਾ ਹੈ। ਅਮਰੀਕੀ ਜ਼ਿਲ੍ਹਾ ਜੱਜ ਬੈਰੀ ਲੇ ਹਾਵੇਲ ਨੇ ਫੈਸਲਾ ਸੁਣਾਇਆ ਕਿ ਟਰੰਪ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਅਤੇ ਰਾਸ਼ਟਰੀ ਐਕਟ ਦੇ ਤਹਿਤ ਕਾਨੂੰਨੀ ਜ਼ਰੂਰਤਾਂ ਨੂੰ ਪੂਰਾ ਕੀਤਾ ਹੈ। ਇਹ ਐਕਟ ਰਾਸ਼ਟਰਪਤੀ ਨੂੰ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਪ੍ਰਵੇਸ਼ ਨੂੰ ਸੀਮਤ ਕਰਨ ਦੀ ਆਗਿਆ ਦਿੰਦਾ ਹੈ। ਰਿਪੋਰਟ ਦੇ ਅਨੁਸਾਰ ਆਪਣੇ ਫੈਸਲੇ ਦੇ ਵਿੱਚ ਹਾਵੇਲ ਨੇ ਫੀਸ ਨੂੰ ਰੋਕਣ ਦੀਆਂ ਬੇਨਤੀਆਂ ਨੂੰ ਰੱਦ ਕਰ ਦਿੱਤਾ ਅਤੇ ਇਸ ਦੀ ਬਜਾਏ ਪ੍ਰਸ਼ਾਸਨ ਦੇ ਫੈਸਲੇ ਦਾ ਸਮਰਥਨ ਕੀਤਾ। ਸੰਖੇਪ ਫੈਸਲੇ ਦੀ ਉਸ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਅਮਰੀਕੀ ਸਰਹੱਦੀ ਗਸ਼ਤ ਏਜੰਟਾਂ ਨੇ 30 ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਸੀ ਅਤੇ ਵਪਾਰਕ ਡਰਾਈਵਿੰਗ ਲਾਇਸੈਂਸਾਂ ਦੇ ਨਾਲ ਸੈਮੀ ਟਰੱਕ ਚਲਾ ਰਹੇ ਸੀ। US Customs and Border Protection ਨੇ ਪਿਛਲੇ ਹਫ਼ਤੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਲੀਫੋਰਨੀਆ ਦੇ ਐਲ ਸੈਂਟਰੋ ਸੈਕਟਰ ਦੇ ਵਿੱਚ ਬਾਰਡਰ ਪੈਟਰੋਲ ਏਜੰਟਾਂ ਨੇ ਇਮੀਗ੍ਰੇਸ਼ਨ ਚੌਕੀਆਂ ਉੱਤੇ ਵਾਹਨਾਂ ਨੂੰ ਰੋਕਣ ਅਤੇ ਅੰਤਰ ਏਜੰਸੀ ਕਾਰਵਾਈਆਂ ਦੌਰਾਨ ਵਪਾਰਕ ਡਰਾਈਵਿੰਗ ਲਾਇਸੈਂਸਾਂ ਵਾਲੇ 49 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਹੈ। 23 ਨਵੰਬਰ ਤੋਂ 12 ਦਸੰਬਰ ਦੇ ਵਿਚਕਾਰ ਏਜੰਟਾਂ ਨੇ ਅੰਤਰਰਾਜੀ ਯਾਤਰਾ ਕਰਦੇ ਸਮੇਂ ਜਾਂ ਇਮੀਗ੍ਰੇਸ਼ਨ ਚੌਕੀਆਂ ਨੂੰ ਪਾਰ ਕਰਦੇ ਹੋਏ ਵਪਾਰਕ ਡਰਾਈਵਿੰਗ ਲਾਇਸੈਂਸਾਂ ਵਾਲੇ ਸੈਮੀ ਟਰੱਕ ਚਲਾਉਣ ਵਾਲੇ 42 ਗੈਰ ਕਾਨੂੰਨੀ ਵਿਅਕਤੀਆਂ ਨੂੰ ਫੜਿਆ।
ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ 30 ਭਾਰਤ ਤੋਂ ਤੇ 2 ਅਲ ਸਲਵਾਡੋਰ ਤੋਂ ਅਤੇ ਬਾਕੀ ਚੀਨ, ਇਰੀਟੀਰੀਆ, ਹੈਤੀ, ਹੋਂਡੂਰਾਸ, ਮੈਕਸੀਕੋ, ਰੂਸ, ਸੋਮਾਲੀਆ, ਤੁਰਕੀ ਅਤੇ ਯੂਕਰੇਨ ਤੋਂ ਸਨ। ਏਜੰਸੀ ਨੇ ਕਿਹਾ ਕਿ ਕੈਲੀਫੋਰਨੀਆ ਨੇ 31 ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕੀਤੇ ਨੇ। ਇਸ ਤੋਂ ਇਲਾਵਾ 10 ਅਤੇ 11 ਦਸੰਬਰ ਨੂੰ ਇੰਡੋ ਸਟੇਸ਼ਨ ਏਜੰਟਾਂ ਨੇ ਓਨਟਾਰੀਓ ਅਤੇ ਫੋਂਟਾਨਾ, ਕੈਲੀਫੋਰਨੀਆ ਵਿੱਚ US immigration ਅਤੇ ਕਸਟਮਜ਼ ਐਨਫੋਰਸਮੈਂਟ ਦੇ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਦੀ ਅਗਵਾਈ ਵਿੱਚ 2 ਦਿਨਾਂ ਸੰਯੁਕਤ ਵੱਡੇ ਪੱਧਰ ਤੇ ਇਨਫੋਰਸਮੈਂਟ ਆਪਰੇਸ਼ਨ ਹਾਈਵੇ ਸੈਂਟੀਨਲ ਦੇ ਵਿੱਚ ਹਿੱਸਾ ਲਿਆ। ਆਪਰੇਸ਼ਨ ਹਾਈਵੇ ਸੈਂਟੀਨਲ ਦੇ ਨਤੀਜੇ ਵਜੋਂ ਵਪਾਰਕ ਡਰਾਈਵਿੰਗ ਲਾਇਸੈਂਸਾਂ ਵਾਲੇ 45 ਗੈਰ ਕਾਨੂੰਨੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲੇ ਦਿਨ ਇੰਡੀਓ ਦੇ ਕਰਮਚਾਰੀਆਂ ਨੇ ਦੋ ਵਿਅਕਤੀਆਂ ਨੂੰ ਫੜਿਆ, ਇੱਕ ਭਾਰਤੀ ਨਾਗਰਿਕ ਅਤੇ ਇੱਕ ਤਾਜਿਕ ਨਾਗਰਿਕ। ਦੂਜੇ ਦਿਨ ਇੰਡੀਓ ਸਟੇਸ਼ਨ ਦੇ ਏਜੰਟਾਂ ਨੇ ਚਾਰ ਭਾਰਤੀ ਨਾਗਰਿਕਾਂ ਤੇ ਇੱਕ ਉਜ਼ਬੇਕ ਨਾਗਰਿਕ ਨੂੰ ਫੜਿਆ। ਆਪਰੇਸ਼ਨ ਹਾਈਵੇ ਸੈਂਟੀਨਲ ਖਾਸ ਤੌਰ ਉੱਤੇ ਕੈਲੀਫੋਰਨੀਆ ਦੇ ਵਿੱਚ ਵਪਾਰਕ ਟਰੱਕਿੰਗ ਕੰਪਨੀਆਂ ਨੂੰ ਨਿਸ਼ਾਨਾ ਬਣਾਉਣਾ ਸੀ। ਇਹ ਗੈਰ ਕਾਨੂੰਨੀ ਵਿਅਕਤੀਆਂ ਦੁਆਰਾ ਕਈ ਘਾਤਕ ਦੁਰਘਟਨਾਵਾਂ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਗਿਆ ਸੀ, ਜਿਨ੍ਹਾਂ ਨੂੰ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕੀਤੇ ਗਏ ਸੀ ਅਤੇ ਹਾਦਸੇ ਦੇ ਸਮੇਂ ਸੈਮੀ ਟਰੱਕ ਚਲਾ ਰਹੇ ਸੀ। ਦੱਸਦੀਏ, CBP ਨੇ ਕਿਹਾ ਹੈ ਕਿ ਇਸ ਅੰਤਰ ਏਜੰਸੀ ਕਾਰਵਾਈ ਦਾ ਉਦੇਸ਼ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਨੂੰ ਲਾਗੂ ਕਰਨਾ ਹੈ, ਅਮਰੀਕੀ ਹਾਈਵੇ ਦੀ ਸੁਰੱਖਿਆ ਕਰਨਾ ਤੇ ਵਪਾਰਕ ਆਵਾਜਾਈ ਖੇਤਰ ਦੇ ਵਿੱਚ ਰੈਗੂਲੇਟਰੀ ਮਿਆਰਾਂ ਨੂੰ ਬਰਕਰਾਰ ਰੱਖਣਾ ਹੈ। ਐਲ ਸੈਂਟਰੋ ਸੈਕਟਰ ਦੇ ਕਾਰਜਕਾਰੀ ਮੁੱਖ ਪੈਟਰੋਲ ਏਜੰਟ ਜੋਸਫ ਰੇਵੇਨਾਰ ਨੇ ਕਿਹਾ ਕਿ ਇਸ ਆਪਰੇਸ਼ਨ ਦੀ ਸਫਲਤਾ 2025 ਤੋਂ ਪਹਿਲਾਂ ਸਾਡੇ ਦੁਆਰਾ ਅਨੁਭਵ ਕੀਤੇ ਗਏ ਨਿਰੰਤਰ ਸਰਹੱਦੀ ਸੰਕਟ ਦੁਆਰਾ ਪੈਦਾ ਹੋਏ ਚੱਲ ਰਹੇ ਖਤਰਿਆਂ ਨੂੰ ਉਜਾਗਰ ਕਰਦੀ ਹੈ। ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਅਤੇ ਹੋਰ ਏਜੰਸੀਆਂ ਦੇ ਵਿੱਚ ਸਾਡੇ ਸਹਿਯੋਗੀ ਭਾਈਵਾਲਾਂ ਦੇ ਨਾਲ ਐਲ ਸੈਂਟਰੋ ਸੈਕਟਰ ਇਹ ਯਕੀਨੀ ਬਣਾਉਣਾ ਜਾਰੀ ਰੱਖੇਗਾ ਕਿ ਅਮਰੀਕੀ ਜਨਤਾ ਦੀ ਸੁਰੱਖਿਆ ਸਾਡੇ ਯਤਨਾਂ ਦੇ ਮੋਹਰੀ ਸਥਾਨ ਤੇ ਹੋਵੇ। ਹਾਲ ਹੀ ਦੇ ਮਹੀਨਿਆਂ ਵਿੱਚ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆਏ ਨੇ, ਜਿੱਥੇ ਭਾਰਤੀ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਦਾਖਲ ਹੋਏ ਸੀ, ਟਰੱਕ ਚਲਾਉਣ ਦੇ ਸਮੇਂ ਖਤਰਨਾਕ ਅਤੇ ਘਾਤਕ ਹਾਈਵੇ ਹਾਦਸੇ ਦੇ ਵਿੱਚ ਸ਼ਾਮਲ ਹੋਏ ਨੇ। 32 ਸਾਲਾ ਰਜਿੰਦਰ ਕੁਮਾਰ ਉੱਤੇ ਅਪਰਾਧਿਕ ਤੌਰ ਤੇ ਲਾਪਰਵਾਹੀ ਦੇ ਨਾਲ ਕਤਲ ਅਤੇ ਲਾਪਰਵਾਹੀ ਦੇ ਨਾਲ ਜਾਨ ਖਤਰੇ ਵਿੱਚ ਪਾਉਣ ਦਾ ਵੀ ਦੋਸ਼ ਲਗਾਇਆ ਗਿਆ ਸੀ, ਜਦੋਂ ਵਿਲੀਅਮ ਮੀਕਾ ਕਾਰਟਰ 25 ਅਤੇ ਜੈਨੀਫਰ ਲੀਨ ਲਾਅ ਦੀ ਮੌਤ ਹੋ ਗਈ ਸੀ, ਜਦੋਂ ਉਹਨਾਂ ਦਾ ਵਾਹਨ ਉਸਦੇ ਸੈਮੀ ਟਰੱਕ ਦੇ ਨਾਲ ਟਕਰਾ ਗਿਆ ਸੀ। ਅਗਸਤ ਵਿੱਚ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਨੇ ਹਰਜਿੰਦਰ ਸਿੰਘ ਨੂੰ ਫਲੋਰੀਡਾ ਦੇ ਵਿੱਚ ਇੱਕ ਸੈਮੀ ਟਰੱਕ ਚਲਾਉਂਦੇ ਸਮੇਂ ਵਾਹਨਾਂ ਦੇ ਨਾਲ ਕਤਲ ਦੇ ਤਿੰਨ ਮਾਮਲਿਆਂ ਵਿੱਚ ਵੀ ਗ੍ਰਿਫਤਾਰ ਕਰਨ ਤੋਂ ਬਾਅਦ ਇੱਕ ਗ੍ਰਿਫਤਾਰੀ ਹਿਰਾਸਤ ਦੇ ਵਿੱਚ ਲਿਆ ਸੀ। ਐਮਾਜ਼ੋਨ ਦੁਨੀਆ ਦੀ ਸਭ ਤੋਂ ਪ੍ਰਸਿੱਧ ਕੰਪਨੀਆਂ ਦੇ ਵਿੱਚੋਂ ਇੱਕ ਹੈ। ਐਮਾਜ਼ੋਨ ਦੇ ਵਿੱਚ ਨੌਕਰੀ ਕਰਨਾ ਕਿਸੇ ਸੁਪਨੇ ਦੇ ਪੂਰੇ ਹੋਣ ਤੋਂ ਘੱਟ ਨਹੀਂ ਹੈ। ਅੰਕੜਿਆਂ ਮੁਤਾਬਕ ਐਮਾਜ਼ੋਨ ਦੁਨੀਆ ਭਰ ਦੇ ਵਿੱਚ ਲਗਭਗ 1.6 ਮਿਲੀਅਨ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ। ਪਰ ਹੁਣ ਕਿਸੇ ਵਜ੍ਹਾ ਕਰਕੇ ਅਮਰੀਕਾ ਦੀ ਇਹ ਦਿੱਗਜ ਕੰਪਨੀ ਸੁਰਖੀਆਂ ਦੇ ਵਿੱਚ ਹੈ। ਦਰਅਸਲ ਮਾਮਲਾ ਇਹ ਹੈ ਕਿ ਕੰਪਨੀ ਨੇ ਇੱਕ ਵੱਡਾ ਫੈਸਲਾ ਲਿਆ, ਜਿਸ ਮੁਤਾਬਕ ਏਸ਼ੀਆ ਦੇ ਇੱਕ ਮੁਲਕ ਦੇ ਲੋਕ ਐਮਾਜ਼ੋਨ ਦੇ ਵਿੱਚ ਨੌਕਰੀ ਨਹੀਂ ਅਪਲਾਈ ਕਰ ਸਕਣਗੇ। ਆਓ ਤੁਹਾਨੂੰ ਦੱਸਦੇ ਹਾਂ ਕਿਹੜਾ ਉਹ ਮੁਲਕ ਹੈ। ਐਮਾਜ਼ੋਨ, ਜੋ ਇੰਨੇ ਵੱਡੇ ਪੱਧਰ ਤੇ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ, ਉਸਨੇ ਇੱਕ ਮਹੱਤਵਪੂਰਨ ਫੈਸਲਾ ਲਿਆ।
Amazon ਨੇ ਆਪਣੀ ਰੁਜ਼ਗਾਰ ਨੀਤੀ ਵਿੱਚ ਸੋਧ ਕੀਤੀ ਹੈ, ਜਿਸ ਦੇ ਨਾਲ ਇੱਕ ਏਸ਼ੀਆਈ ਦੇਸ਼ ਨੂੰ ਨੌਕਰੀਆਂ ਦੇ ਲਈ ਅਰਜ਼ੀ ਦੇਣ ਤੋਂ ਰੋਕਿਆ ਗਿਆ ਹੈ। ਇਹ ਦੇਸ਼ ਚੀਨ ਜਾਂ ਈਰਾਨ ਨਹੀਂ, ਸਗੋਂ ਉੱਤਰੀ ਕੋਰੀਆ ਹੈ। ਉੱਤਰੀ ਕੋਰੀਆ ਇਸ ਸਮੇਂ ਤਾਨਾਸ਼ਾਹੀ ਕੀਮ ਜੋਂਗ ਉਨ ਦੀ ਅਗਵਾਈ ਹੇਠ ਹੈ ਅਤੇ Amazon ਦੀ ਨਵੀਂ ਨੀਤੀ ਦੇ ਅਨੁਸਾਰ ਕੋਈ ਵੀ ਉੱਤਰੀ ਕੋਰੀਆਈ Amazon ਉੱਤੇ ਨੌਕਰੀਆਂ ਦੇ ਲਈ ਅਰਜ਼ੀ ਨਹੀਂ ਦੇ ਸਕਦਾ। ਮੀਡੀਆ ਰਿਪੋਰਟਾਂ ਦੇ ਅਨੁਸਾਰ ਉੱਤਰੀ ਕੋਰੀਆਈ ਦੁਨੀਆ ਭਰ ਦੀਆਂ ਕੰਪਨੀਆਂ ਵਿੱਚ, ਖਾਸ ਕਰਕੇ ਸੰਯੁਕਤ ਰਾਜ ਦੇ ਵਿੱਚ ਘਰ ਤੋਂ ਕੰਮ ਕਰਨ ਵਾਲੀਆਂ ਨੌਕਰੀਆਂ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। AFP ਦੀ ਇੱਕ ਰਿਪੋਰਟ ਦੇ ਅਨੁਸਾਰ Amazon ਦੇ ਮੁੱਖ ਸੁਰੱਖਿਆ ਅਧਿਕਾਰੀ ਸਟੀਫਨ ਸਮਿਥ ਲਿੰਕਡਇਨ ਉੱਤੇ ਲਿਖਿਆ ਹੈ ਕਿ ਪਿਛਲੇ ਸਾਲ ਉੱਤਰੀ ਕੋਰੀਆ ਤੋਂ ਨੌਕਰੀ ਦੀਆਂ ਅਰਜ਼ੀਆਂ ਵਿੱਚ ਇੱਕ ਤਿਮਾਹੀ ਵਾਧਾ ਹੋਇਆ ਹੈ, ਜਿਸ ਤੋਂ ਪਤਾ ਚੱਲਦਾ ਹੈ ਕਿ ਬਹੁਤ ਸਾਰੇ ਲੋਕ ਅਮਰੀਕੀ ਕੰਪਨੀਆਂ ਵਿੱਚ IT ਨੌਕਰੀਆਂ ਦੇ ਲਈ ਅਰਜ਼ੀ ਦੇ ਰਹੇ ਨੇ। ਹਾਲ ਹੀ ਦੇ ਵਿੱਚ Amazon ਦੇ ਮੁੱਖ ਸੁਰੱਖਿਆ ਅਧਿਕਾਰੀ ਨੇ ਚੇਤਾਵਨੀ ਦਿੱਤੀ ਸੀ ਕਿ ਉੱਤਰੀ ਕੋਰੀਆਈ ਹੈਕਰ ਦੂਰ ਦੁਰਾਡੇ IT ਕਰਮਚਾਰੀਆਂ ਦੇ ਵਜੋਂ ਪੇਸ਼ ਆ ਰਹੇ ਨੇ ਅਤੇ ਅਮਰੀਕੀ ਕੰਪਨੀਆਂ, ਖਾਸ ਕਰਕੇ ਤਕਨੀਕੀ ਖੇਤਰ ਵਿੱਚ ਘੁਸਪੈਠ ਕਰ ਰਹੇ ਨੇ। ਇਸ ਮੁੱਦੇ ਦੀ ਗੰਭੀਰਤਾ Amazon ਤੱਕ ਸੀਮਤ ਨਹੀਂ ਹੈ, ਸਗੋਂ ਕਈ ਉਦਯੋਗਾਂ ਤੱਕ ਫੈਲੀ ਹੋਈ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਹੈਕਰ ਚੋਰੀ ਕੀਤੀਆਂ ਜਾਂ ਜਾਅਲੀ ਪਛਾਣਾਂ ਅਤੇ ਲੈਪਟਾਪ ਫਾਰਮਾਂ ਦੀ ਵਰਤੋਂ ਕਰਦੇ ਨੇ, ਯਾਨੀ ਕਿ America ਦੇ ਵਿੱਚ ਕੰਪਿਊਟਰ ਜੋ ਦੇਸ਼ ਤੋਂ ਬਾਹਰੋਂ ਰਿਮੋਟਲੀ ਕੰਟਰੋਲ ਕੀਤੇ ਜਾਂਦੇ ਨੇ, ਕੰਪਨੀਆਂ ਨੂੰ ਧੋਖਾ ਦੇਣ ਦੇ ਲਈ, ਖਾਸ ਕਰਕੇ America ਦੇ ਵਿੱਚ। ਸ਼ੱਕੀ ਸੰਕੇਤਾਂ ਦੇ ਵਿੱਚ ਗਲਤ ਢੰਗ ਦੇ ਨਾਲ ਫਾਰਮੈਟ ਕੀਤੇ ਫੋਨ ਨੰਬਰ ਅਤੇ ਸ਼ੱਕੀ ਅਕਾਦਮਿਕ ਪ੍ਰਮਾਣ ਪੱਤਰ ਸ਼ਾਮਲ ਨੇ। ਇਸ ਲਈ Amazon ਨੇ 1800 ਤੋਂ ਵੱਧ ਉੱਤਰੀ ਕੋਰੀਆਈ ਬਿਨੈਕਾਰਾਂ ਨੂੰ ਬਲੌਕ ਕੀਤਾ ਹੈ ਅਤੇ ਕੰਪਨੀਆਂ ਨੂੰ ਅਧਿਕਾਰੀਆਂ ਨੂੰ ਸ਼ੱਕੀ ਗਤੀਵਿਧੀ ਦੀ ਰਿਪੋਰਟ ਕਰਨ ਦੀ ਅਪੀਲ ਕੀਤੀ ਹੈ।